ਹਾਂਜੀ, ਪਿੰਡਾਂ ਵਿੱਚੋਂ ਪਿੰਡ ਦੀ ਟੀਮ ਪਹੁੰਚ ਚੁੱਕੀ ਹੈ ਪਿੰਡ ਚਕਰ, ਜਿਲਾ ਲੁਧਿਆਣਾਂ ਦਾ ਅਖੀਰਲਾ ਪਿੰਡ। ਧੰਨਵਾਦ ਕਰਦੇ ਹਾਂ ਅਸੀਂ ਸਤਨਾਮ ਸਿੰਘ ਬਾਠ ਦਾ, ਜਿਨ੍ਹਾਂ ਨੇ ਸੱਦਾ ਦਿੱਤਾ ਕਿ ਆ ਜਾ ਮੇਰਾ ਸੋਹਣਾ, ਪਿੰਡ ਵੇਖ ਲੈ। ਆਓ ਪਿੰਡ ਦੇ ਦਰਸ਼ਨ ਕਰਵਾਈਏ ਤੁਹਾਨੂੰ। ਪਿੰਡ ਦੀ ਫਿਰਨੀ ਤੋਂ ਪਿੰਡ ਦੀਆਂ ਗਲੀਆਂ, ਸੱਥਾਂ, ਪਿੱਪਲਾਂ, ਬੋਹੜਾਂ ਦੀਆਂ ਛਾਵਾਂ ਦਿਖਾਵਾਂਗੇ, ਜਿਨ੍ਹਾਂ ਗਲੀਆਂ ਦੇ ਵਿੱਚ ਖੇਡ ਕੇ ਬਚਪਨ ਬੀਤਿਆ ਤੇ ਜਵਾਨੀ ਚੜ੍ਹ ਗਈ। ਤੇ ਅੱਜ ਯਾਦ ਆਉਂਦੀ ਹੈ ਜਦੋਂ ਵੇਖਦੇ ਹਾਂ ਗਲੀਆਂ ਕਿ ਇਹਨਾਂ ਗਲੀਆਂ ਦੇ ਵਿੱਚ ਖੇਡ ਕੇ ਮੇਰਾ ਬਚਪਨ ਬੀਤਿਆ। ਇਹਨਾਂ ਸੱਥਾਂ ਦੇ ਵਿੱਚ ਬਾਬਿਆਂ ਦੀਆਂ ਤਾਸ਼ ਦੀਆਂ ਬਾਜ਼ੀਆਂ ਵੇਖਦੇ ਹੁੰਦੇ ਸੀ, ਇਹਨਾਂ ਪਿੱਪਲਾਂ ਬੋਹੜਾਂ ਤੇ ਪੀਂਘਾਂ ਝੂਟਦੇ ਹੁੰਦੇ ਸੀ, ਤੀਆਂ ਲੱਗਦੀਆਂ ਹੁੰਦੀਆਂ ਸੀ। ਪਿੰਡ ਚਕਰ, ਕਿ ਆ ਜਾ ਮੇਰਾ ਸੋਹਣਾ ਪਿੰਡ ਵੇਖ ਲੈ। ਕਿ ਆਜੋ ਤੁਹਾਨੂੰ ਦਿਖਾਉਣੇ ਆਂਗੇ ਪਿੰਡ ਚਕਰ ਦੀਆਂ ਗਲੀਆਂ, ਨਾਲੀਆਂ, ਪਿੱਪਲਾਂ, ਬੋਹੜਾਂ, ਜਿੱਥੇ ਬੀਤੀਆਂ ਕਈ ਸੀ ਸੱਧਰਾਂ ਜੀ। ਪਿੰਡਾਂ ਵਿੱਚੋਂ ਪਿੰਡ ਦੀ ਟੀਮ ਦਊਗੀ ਤੁਹਾਨੂੰ ਪਿੰਡਾਂ ਦੀਆਂ ਖਬਰਾਂ ਜੀ, ਪਿੰਡਾਂ ਦੀਆਂ ਖਬਰਾਂ ਜੀ।
ਕਿ ਸੱਥ ਵਿੱਚ ਬਹਿ ਕੇ 10-12 ਕਰਨ ਵਿਚਾਰਾਂ ਢਾਡੀ ਤੇ ਵਾਰਾਂ। ਕਿ ਸੱਥ ਵਿੱਚ ਬਹਿ ਕੇ 10-12 ਕਰਨ ਵਿਚਾਰਾਂ ਢਾਡੀ ਤੇ ਵਾਰਾਂ, ਪਹਿਲਾਂ ਵਾਲਾ ਸਮਾਂ ਚੰਗਾ ਸੀ, ਜਿੰਨੀ ਖਾ ਲਈ ਓਨੀ ਚੰਗੀ, ਨਾ ਕੋਈ ਪੁੱਠਾ ਪੰਗਾ ਸੀ। ਹਾਂਜੀ, ਪਿੰਡਾਂ ਵਿੱਚੋਂ ਪਿੰਡ ਦੀ ਟੀਮ ਦੇ ਪ੍ਰੋਗਰਾਮ ਦੇ ਤਹਿਤ ਅੱਜ ਪਿੰਡ ਪਹੁੰਚੇ ਹਾਂ, ਜ਼ਿਲ੍ਹਾ ਲੁਧਿਆਣਾ ਦਾ ਅਖੀਰਲਾ ਪਿੰਡ ਚਕਰ। ਕਿ ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਕਿ ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਜਿੱਥੇ ਬਚਪਨ ਬੀਤਿਆ ਮੈਂ ਕਿਵੇਂ ਭੁਲਾਵਾਂ, ਸੋਹਣੇ ਦੇਸ਼ ਪੰਜਾਬ ਤੋਂ ਮੈਂ ਸਦਕੇ ਜਾਵਾਂ, ਸੋਹਣੇ ਦੇਸ਼ ਪੰਜਾਬ ਤੋਂ ਮੈਂ ਸਦਕੇ ਜਾਵਾਂ। ਹਾਂਜੀ, ਪੰਜਾਬ ਦੇ ਪਿੰਡਾਂ ਨੂੰ ਯਾਦ ਕਰਦਾ ਹੋਇਆ, ਆਪਣੇ ਪਿੰਡ ਨੂੰ ਯਾਦ ਕਰਦਾ ਹੋਇਆ, ਪਰਦੇਸਾਂ ਦੀ ਧਰਤੀ ਤੇ ਪਹੁੰਚ ਬੈਠਿਆ ਸਾਡਾ ਵੀਰ ਸਤਨਾਮ ਸਿੰਘ ਬਾਠ, ਜਿਸ ਦੀ ਸੋਚ ਸਦਕਾ ਪਿੰਡ ਨਾਲ ਪਿਆਰ ਮੁਹੱਬਤ ਨੂੰ ਜਤਾਉਂਦਾ ਹੋਇਆ ਅੱਜ ਉਹਨਾਂ ਦੇ ਪਿੰਡ ਚਕਰ ਪਹੁੰਚੇ ਹਾਂ। ਪਿੰਡ ਦੇ ਮਾਹੌਲ ਬਾਰੇ, ਪਿੰਡ ਦਾ ਸੱਭਿਆਚਾਰ, ਪ੍ਰੇਮ, ਮਿਲਵਰਤਨ, ਸਾਂਝ ਭਾਈਚਾਰਕ ਨਾਲ ਦੇਸੀ ਗੱਲਾਂ ਬਾਤਾਂ, ਪਿੰਡ ਦੀ ਕਿੰਨੀ ਕੁ ਤਰੱਕੀ, ਕਿੰਨੇ ਕੁ ਪਿੰਡ ਦੀ ਧੜੇਬਾਜ਼ੀ, ਕਿੰਨਾ ਕੁ ਮੋਹ ਪ੍ਰੇਮ ਹੈ, ਸਾਰੀਆਂ ਗੱਲਾਂ ਬਾਤਾਂ ਪਿੰਡ ਚਕਰ ਦੇ ਬਜ਼ੁਰਗਾਂ ਦੇ ਨਾਲ, ਨੌਜਵਾਨ ਭਰਾਵਾਂ ਦੇ ਨਾਲ।
ਹਾਂਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਪਿੰਡਾਂ ਵਿੱਚੋਂ ਪਿੰਡ ਪੇਜ ਤੇ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਜੀ। ਹਾਂਜੀ, ਤੁਹਾਡੇ ਪਿੰਡ ਚਕਰ ਦੇ ਵਿੱਚ ਪਹੁੰਚੇ ਹਾਂ ਜੀ। ਆਪਣੇ ਪਿੰਡ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਸੱਭਿਆਚਾਰਕ ਹੈ, ਕਿੰਨੀ ਕੁ ਭਾਈਚਾਰਕ ਸਾਂਝ ਹੈ, ਕਿੰਨੇ ਕੁ ਧੜੇਬਾਜ਼ੀਆਂ ਨੇ ਸਿਆਸੀ ਰਾਜਨੀਤੀ, ਕਿੰਨੇ ਕੁ ਕਮੇਟੀਆਂ ਨਸ਼ਾ ਰੋਕੂ, ਸਾਰੀ ਜਾਣਕਾਰੀ, ਕਿੰਨੀ ਕੁ ਆਬਾਦੀ ਹੈ, ਖੁੱਲ੍ਹ ਕੇ ਜੀ ਦੱਸੋ ਜੀ ਆਪਣੇ ਪਿੰਡ ਬਾਰੇ।
ਹਾਂਜੀ, ਪਹਿਲਾਂ ਤਾਂ ਤੁਹਾਡਾ ਅਸੀਂ ਚੈਨਲ welcome ਕਰਦੇ ਹਾਂ, ਚੱਕਰ ਨਗਰ ਵੱਲੋਂ ਧੰਨਵਾਦ ਕਰਦੇ ਹਾਂ ਤੁਹਾਡਾ। ਤੇ ਸਾਡੇ ਪਿੰਡ ਦੀ ਆਬਾਦੀ ਹੈਗੀ ਤਕਰੀਬਨ 8000 ਦੇ ਲਗਭਗ।
ਠੀਕ ਹੈ ਜੀ।
ਤੇ ਪਿੰਡ ਦਾ ਜਿਹੜਾ ਏਕਾ ਇਤਫਾਕ ਆ, ਜਾਣੀ ਵਧੀਆ ਵਾ। ਮੰਨ ਲਓ ਜਿਹੜਾ ਇਹ ਪਿੰਡ ਦਾ ਵਿਕਾਸ ਹੋਇਆ ਪਹਿਲਾਂ ਜੰਗੀ ਪੱਧਰ ਤੇ ਅਜਮੇਰ ਸਿੰਘ ਸਿੱਧੂ ਪਰਿਵਾਰ ਵੱਲੋਂ ਚਕਰ ਨਗਰ ਨੂੰ ਮਤਲਬ ਇਹ ਜ਼ਿੰਮੇਵਾਰੀ ਲਾਈ ਗਈ ਸੀ ਤੇ ਜਿਹੜੀ ਬਦੌਲਤ ਇਹਨਾਂ ਨੇ ਮਤਲਬ ਸਾਰਿਆਂ ਨੇ ਰਲ ਮਿਲ ਕੇ, ਨਗਰ ਦੇ ਨੌਜਵਾਨਾਂ ਨੇ, ਪਿੰਡ ਵਾਸੀਆਂ ਨੇ, ਸਾਰਿਆਂ ਨੇ ਖੂਬ ਜ਼ਿੰਮੇਵਾਰੀ ਨਿਭਾਈ ਤੇ ਧੜੇਬੰਦੀ ਤੋਂ ਉੱਪਰ ਉੱਠ ਕੇ ਮਤਲਬ ਕੰਮਕਾਰ ਪਿੰਡ ਦੇ ਵਿੱਚ।
ਬਾਤ ਹੋ ਗਈ ਆਪਣੀ ਪਿੰਡ ਦੀ ਆਬਾਦੀ ਬਾਰੇ ਕਿ ਆਪਣੇ ਪਿੰਡ ਦੀ ਇੰਨੀ ਕੁ ਆਬਾਦੀ ਹੈ, ਇੰਨੀ ਕੁ ਵੋਟ ਹੈ। ਸਰ, ਆਪ ਜਿਵੇਂ ਦੇਖਦੇ ਹਾਂ ਵੱਖੋ ਵੱਖ ਵੱਡੇ ਵੱਡੇ ਪਿੰਡ ਹੁੰਦੇ ਨੇ, ਉਨੀ ਧਾਰਮਿਕ ਸਥਾਨ ਵੀ ਜ਼ਿਆਦਾ ਤੋਂ ਜ਼ਿਆਦਾ ਹੁੰਦੇ ਨੇ ਪਿੰਡਾਂ ਦੇ ਵਿੱਚ। ਗੁਰਦੁਆਰੇ ਵੀ ਦੇਖਦੇ ਹਾਂ ਵੱਖੋ ਵੱਖ ਧਰਮਾਂ ਦੇ ਨਾਲ ਹੁੰਦੇ ਨੇ, ਜਿਵੇਂ ਸਾਡੇ ਗੁਰੂ ਸਾਹਿਬ ਤਾਂ ਇੱਕ ਦਾ ਹੋਕਾ ਦਿੰਦੇ ਨੇ ਜੀ। ਤੇ ਉਸ ਤਰ੍ਹਾਂ ਆਪਣੇ ਪਿੰਡ ਚੱਕਰ ਦੇ ਵਿੱਚ ਕਿੰਨੇ ਕੁ ਧਾਰਮਿਕ ਸਥਾਨ ਨੇ, ਮੰਦਿਰ, ਮਸੀਤਾਂ, ਗੁਰਦੁਆਰੇ ਕਿੰਨੇ ਕੁ ਨੇ ਜੀ?
ਸਾਡੇ ਵੀ ਇਸੇ ਤਰ੍ਹਾਂ ਹੀ ਯਾਨੀ ਚੱਕਰ ਨਗਰ ਦੇ ਵਿੱਚ ਗੁਰੂ ਘਰ ਇੱਕੋ ਹੀ ਆ।
ਬਹੁਤ ਵੱਡੀ
ਇੱਕ ਸਾਡੇ ਮੰਦਿਰ ਆ, ਇੱਕ ਮਸਜਿਦ। ਤੇ ਤਕਰੀਬਨ ਜਿਵੇਂ ਆਬਾਦੀ ਦੇ ਹਿਸਾਬ ਨਾਲ ਜਿਸ ਤਰ੍ਹਾਂ ਧਰਮ ਵੱਖੋ ਵੱਖਰੇ ਧਰਮ ਦੇ ਰਹਿੰਦੇ ਆ ਤੇ ਤਕਰੀਬਨ ਗੁਰੂ ਘਰ ਇਕੱਠੇ ਹੋ ਕੇ ਦਿਨ ਮਨਾਉਂਦੇ।
ਬਹੁਤ ਵੱਡੀ ਗੱਲ ਤੇ ਮਾਣ ਵਾਲੀ ਗੱਲ ਹੈ ਪਿੰਡ ਚੱਕਰ ਦੇ ਲਈ ਕਿ ਐਡੀ ਆਬਾਦੀ ਦੇ ਵਿੱਚ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਇੱਕ ਹੈ, ਧਾਰਮਿਕ ਸਥਾਨ ਵੀ ਵੱਖੋ ਵੱਖ ਧਰਮਾਂ ਲਈ ਇੱਕੋ ਇੱਕ ਨੇ, ਐਵੇਂ ਨਹੀਂ ਕਿ ਜਾਤੀਵਾਦ ਦੇ ਤੌਰ ਤੇ ਵੱਖੋ ਵੱਖ ਬਣਾਏ ਗਏ ਹੋਏ ਨੇ। ਤੇ ਸਰ, ਅਸੀਂ ਜਿਵੇਂ ਦੇਖਦੇ ਹਾਂ ਤੁਹਾਡੇ ਪਿੰਡ ਦਾ ਗੇੜਾ ਲਾਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪਿੰਡ ਆਗਾ। ਤੇ ਸਰ, ਇਹ ਪਿੰਡ ਸਰਕਾਰੀ ਪੱਧਰ ਤੇ ਵਿਕਾਸ ਹੋਇਆ ਕਿ ਪਿੰਡ ਦੇ ਨੌਜਵਾਨਾਂ ਵੱਲੋਂ ਆਪਣੇ ਤੌਰ ਤੇ ਵਿਕਾਸ ਕੀਤਾ ਗਿਆ ਪਿੰਡ ਵੱਲੋਂ ਜੀ?
ਦੇਖੋ ਜੀ, ਇਹ ਸਾਰੇ ਨਗਰ ਵਾਸੀਆਂ ਦੀ ਬਹੁਤ ਵੱਡੀ ਦੇਣ ਆ।
ਠੀਕ ਹੈ ਜੀ, ਪਾਰਟੀ ਬਾਜੀ ਤੋਂ ਉੱਪਰ।
ਹਾਂਜੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਾ ਪਿੰਡ ਬਣਾਇਆ ਗਿਆ ਤੇ ਜਿਹੜਾ ਪਿੰਡ ਦਾ ਵਿਕਾਸ ਹੋਇਆ, ਇਹ ਸਾਰੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਮਾਈਆਂ ਬੀਬੀਆਂ ਨੇ, ਬੱਚਿਆਂ ਨੇ, ਯਾਨੀ ਸਾਰਿਆਂ ਨੇ ਮੰਨ ਲਓ ਬਹੁਤ ਵਧੀਆ ਰੋਲ ਨਿਭਾਇਆ। ਤੇ ਇਸ ਵਿੱਚ ਜਿਹੜਾ ਜ਼ਿਆਦਾਤਰ ਰੋਲ ਆ ਸਿੱਧੂ ਪਰਿਵਾਰ ਦਾ, ਅਜਮੇਰ ਸਿੱਧੂ ਪਰਿਵਾਰ ਦਾ। ਤੇ ਹਾਂਜੀ।
ਤੇ ਸਰ, ਜਿਵੇਂ ਆਪਣੇ ਧੀਆਂ ਪੁੱਤ ਬੇਰੁਜ਼ਗਾਰੀ ਤੋਂ ਦੁਖੀ ਹੋ ਕੇ ਰੁਜ਼ਗਾਰ ਲਈ ਪ੍ਰਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਉੱਥੇ ਸੈੱਟ ਹੋ ਜਾਂਦੇ ਨੇ, ਤੇ ਚੱਕਰ ਪਿੰਡ ਦੇ ਵੀ NRI ਭਰਾ ਕੀ ਪ੍ਰਦੇਸ਼ਾਂ ਦੇ ਵਿੱਚ ਗਏ ਹੋਣੇ, ਉਹ ਭਰਾ ਵੀ ਆਪਣੇ ਪਿੰਡ ਨੂੰ ਯਾਦ ਕਰਦੇ ਹੋਣੇ ਤੇ ਮਿਸ ਕਰਦੇ ਹੋਣੇ, ਕਹਿੰਦੇ ਨੇ ਯਾਰ ਸਾਡਾ ਪਿੰਡ ਵੀ ਇੰਨਾ ਸ਼ਹਿਰਾਂ ਦੀ ਤਰ੍ਹਾਂ ਤਰੱਕੀ ਕਰੇ, ਤੇ ਉਹ ਵੀ ਕੋਈ ਸਹਿਯੋਗ ਕਰਦੇ ਨੇ NRI ਭਰਾ?
ਹਾਂਜੀ ਹਾਂਜੀ, ਸਾਡੇ NRI ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਆ। ਸਾਡੇ ਨੌਜਵਾਨਾਂ ਦੀ ਕਮੇਟੀ ਬਣੀ ਹੈ ਇੱਥੇ, ਜਿਹੜੀ ਸਾਂਭ ਸੰਭਾਲ ਕਰ ਰਹੀ ਹੈ। ਤੇ ਇਹਨਾਂ ਨੂੰ ਮੰਨ ਲਓ ਸਮੇਂ-ਸਮੇਂ ਤੇ ਮੰਨ ਲਓ ਜਿੰਨਾ ਯੋਗਦਾਨ ਬਣਦਾ, ਆਪਣਾ ਦਸਵੰਧ ਕੱਢ ਕੇ ਭੇਜਦੇ ਆ। ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਆਪਣੀ ਪੂਰੀ ਕਮੇਟੀ ਵੱਲੋਂ ਔਰ ਚੱਕਰ ਨਗਰ ਵੱਲੋਂ ਸਾਰਿਆਂ ਦਾ, ਉਹਨਾਂ ਦਾ ਬੈਠਿਆਂ ਦਾ ਧੰਨਵਾਦ ਕਰਦੇ ਹਾਂ ਤੇ ਜੋ ਆਪਣੇ ਦਸਵੰਧ ਕੱਢ ਕੇ ਇੱਥੇ ਭੇਜਦੇ ਆ ਤੇ ਨੌਜਵਾਨ ਸਹੀ ਤਰੀਕੇ ਨਾਲ ਇੱਥੇ ਲਗਾ ਰਹੇ ਆ।
ਮੈਂ ਇੱਥੇ ਦੱਸਣਾ ਚਾਹੂੰਗਾ, ਤੁਸੀਂ ਵੀ ਸੋਚਦੇ ਹੋਵੋਗੇ ਕਿ ਅੰਕਲ ਨਾਲ ਹੀ ਗੱਲਬਾਤ ਕਰੀ ਜਾਂਦਾ, ਕਈ ਵਾਰੀ ਇੰਟਰਵਿਊ ਸਕ੍ਰਿਪਟਡ ਨਾ ਹੋਵੇ। ਸੋ ਮੈਂ ਇੱਥੇ ਗੱਲ ਕਰਨਾ ਚਾਹੁੰਦਾ ਸਾਡੇ ਅੰਕਲ ਜੀ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ। ਸਰ, ਜਿਵੇਂ ਅੰਕਲ ਕਹਿ ਰਹੇ ਨੇ ਪਿੰਡ ਦੇ ਵਿੱਚ ਕਿਸਾਨ, ਮਜ਼ਦੂਰ, ਹਰ ਵਰਗ ਬੜੇ ਪਿਆਰ ਦੇ ਨਾਲ ਰਹਿੰਦਾ ਹੈਗਾ। ਹੁਣ ਜਿਵੇਂ ਝੋਨੇ ਦਾ ਸੀਜ਼ਨ ਆਉਣ ਵਾਲਾ ਜੀ, ਜਿਵੇਂ ਵੋਟਾਂ ਆਈਆਂ, ਬੜੀਆਂ ਧੜੇਬਾਜ਼ੀਆਂ ਹੋ ਗਈਆਂ ਸੀਗੀਆਂ ਨਾ, ਕੋਈ ਕਮਲ ਵੱਲ, ਕੋਈ ਝਾੜੂ ਵੱਲ, ਕੋਈ ਤੱਕੜੀ, ਕਿੱਧਰ ਵਗ ਗਏ, ਧੜੇਬਾਜ਼ੀਆਂ ਹੋ ਗਈਆਂ। ਹੁਣ ਉਸੇ ਤਰ੍ਹਾਂ ਸਾਡੇ ਪਿੰਡਾਂ ਦੇ ਵਿੱਚ ਝੋਨਾ ਲੱਗਣਾ ਜੀ, ਕਿਵੇਂ ਕਿਸਾਨ ਮਜ਼ਦੂਰਾਂ ਦੇ ਮਤੇ ਤਾਂ ਨਹੀਂ ਪੈਂਦੇ ਜੀ ਇਸ ਪਿੰਡ?
ਨਹੀਂ ਜੀ, ਨਹੀਂ।
ਸਭ ਇੱਕ ਰਹਿੰਦੇ ਨੇ ਜੀ?
ਸਭ ਜੀ?
ਸਾਰੇ ਇੱਕ ਰਹਿੰਦੇ।
ਸਭ ਇੱਕ ਰਹਿੰਦੇ ਨੇ ਸੀ। ਇਹ ਵੀ ਬਹੁਤ ਵੱਡੀ ਗੱਲ ਹੈ ਜੀ ਮਾਣ ਦੇ ਲਈ। ਕਹਿੰਦਾ ਭੁੱਲੀਆਂ ਕੱਢਣਾ ਕੱਤਣਾ ਤੇ ਹੁਣ ਸ਼ੌਪ ਪਾਉਣ ਕੁੜੀਆਂ, ਵਿੱਚ ਤਰਿੰਜਣਾਂ ਬਹਿ ਕੇ ਨਾ ਹੁਣ ਗੀਤ ਗਾਉਣ ਕੁੜੀਆਂ। ਭੁੱਲੀਆਂ ਕੱਢਣਾ ਕੱਤਣਾ ਤੇ ਹੁਣ ਸ਼ੌਪ ਪਾਉਣ ਕੁੜੀਆਂ, ਵਿੱਚ ਤਰਿੰਜਣਾਂ ਬਹਿ ਕੇ ਨਾ ਹੁਣ ਗੀਤ ਗਾਉਣ ਕੁੜੀਆਂ। ਡਾਹ ਕੇ ਮੰਜੀ ਕਿਸ ਦਰਵਾਜ਼ੇ ਸੋਏਂਗਾ ਬਾਬਾ, ਬਹੁਤ ਬਦਲ ਗਏ ਪਿੰਡ ਵੇਖ ਕੇ ਰੋਏਂਗਾ ਬਾਬਾ, ਬਹੁਤ ਬਦਲ ਗਏ ਪਿੰਡ ਵੇਖ ਕੇ ਰੋਏਂਗਾ ਬਾਬਾ। ਨਾ ਹਾਲੀ ਨਾ ਪਾਲੀ ਨਾ ਹੁਣ ਖੂਹ ਤੇ ਭੱਠੀਆਂ ਨੇ, ਖੇਤਾਂ ਦੇ ਵਿੱਚ ਪੱਤਾ ਲੈ ਕੇ ਨਾ ਜਾਂਦੀਆਂ ਜੱਟੀਆਂ ਨੇ। ਕਿ ਨਾ ਹਾਲੀ ਨਾ ਪਾਲੀ ਨਾ ਹੁਣ ਖੂਹ ਤੇ ਭੱਠੀਆਂ ਨੇ, ਖੇਤਾਂ ਦੇ ਵਿੱਚ ਪੱਤਾ ਲੈ ਕੇ ਨਾ ਜਾਂਦੀਆਂ ਜੱਟੀਆਂ ਨੇ। ਡਾਹ ਕੇ ਮੰਜੀ ਕਿਸ ਦਰਵਾਜ਼ੇ ਸੋਏਂਗਾ ਬਾਬਾ, ਬਹੁਤ ਬਦਲ ਗਏ ਪਿੰਡ ਵੇਖ ਕੇ ਰੋਏਂਗਾ ਬਾਬਾ, ਬਹੁਤ ਬਦਲ ਗਏ ਪਿੰਡ ਵੇਖ ਕੇ ਰੋਏਂਗਾ ਬਾਬਾ। ਸੋ ਬਾਬਿਆਂ ਨਾਲ ਵੀ ਗੱਲਾਂ ਬਾਤਾਂ ਹੋਈਆਂ, ਨੌਜਵਾਨ ਭਰਾਵਾਂ ਦੇ ਨਾਲ ਗੱਲ ਕਰਾਂਗੇ। ਸਾਡੇ ਨਾਲ ਸਾਡਾ ਬਹੁਤ ਹੀ ਰਿਸਪੈਕਟਡ ਭਰਾ ਬਾਈ ਸੁੱਖ ਵੀਰਾ। ਤੇ ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕੀਮਤੀ ਸਮਾਂ ਕੱਢਿਆ, ਅੱਜ ਕੱਲ੍ਹ ਬਹੁਤ ਕੰਮ ਨੇ। ਬਾਈ, ਨਸ਼ਾ ਰੋਕਣ ਦੇ ਲਈ ਸਾਡੀ ਨੌਜਵਾਨ ਭਰਾ ਜਿਵੇਂ ਵੱਖੋ ਵੱਖ ਪਿੰਡਾਂ ਦੇ ਵਿੱਚ, ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੀਆਂ ਕਮੇਟੀਆਂ ਬਣੀਆਂ ਸੀਗੀਆਂ, ਆਪਣੇ ਵੀ ਜ਼ਿਲ੍ਹਾ ਲੁਧਿਆਣਾ ਚੱਕਰ ਦੇ ਪਿੰਡ ਵਿੱਚ ਇਹੋ ਜਿਹੇ ਉਪਰਾਲੇ ਹੋ ਰਹੇ ਨੇ?
ਹਾਂਜੀ, ਹਾਂਜੀ, ਬਹੁਤ ਵੱਡੇ ਪੱਧਰ ਤੇ ਹੋ ਰਹੇ ਆ ਜੀ।
ਬਹੁਤ
ਸਾਡੇ ਪਿੰਡ ਵਿੱਚ ਕਮੇਟੀ ਬਣੀ ਹੈ ਜੀ।
ਠੀਕ ਹੈ, ਨਸ਼ਾ ਰੋਕੂ, ਜਿਵੇਂ ਦੇਖ ਕੇ ਸਾਡੀ ਨੌਜਵਾਨੀ ਜਿਹੜੀ ਨਸ਼ਿਆਂ ਦੀ ਮਾਰ ਤੇ ਆ ਰਹੀ ਹੈ। ਕਿ ਗੱਲ ਸੁਣ ਲਓ ਚੱਕਰ ਪਿੰਡ ਵਾਲਿਓ, ਤੁਸੀਂ ਯਾਰੀਆਂ ਨਾ ਨਸ਼ੇ ਨਾਲ ਲਾ ਲਿਓ, ਹੱਥੋਂ ਗਈ ਨਾ ਜਵਾਨੀ ਯਾਰੋ ਮਿਲਦੀ, ਲਵਪ੍ਰੀਤ ਗੱਲ ਦੱਸੇ ਦਿਲ ਦੀ। ਫੱਤੇ ਮਾਲੋਕਿਆਂ ਵਾਲਾ ਰਿਹਾ ਗੀਤਾਂ ਵਿੱਚ ਸਮਝਾ ਦੁਨੀਆ, ਇਹਨਾਂ ਨਸ਼ਿਆਂ ਨੇ ਕਰਤੀ ਤਬਾਹ ਦੁਨੀਆ ਜੀ, ਇਹਨਾਂ ਨਸ਼ਿਆਂ ਨੇ ਕਰਤੀ ਤਬਾਹ ਦੁਨੀਆ। ਸੋ ਬਹੁਤ ਵਧੀਆ ਲੱਗਿਆ ਭਰਾਵਾਂ ਨਾਲ, ਨੌਜਵਾਨ ਭਰਾਵਾਂ ਨਾਲ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਕੇ ਜੀ, ਪਿੰਡ ਚੱਕਰ ਦੇ ਨੌਜਵਾਨ ਬਜ਼ੁਰਗ ਭਰਾਵਾਂ ਦੇ ਨਾਲ। ਕੋਇਲ ਕੂਕਦੀ ਜਿੱਦਾਂ ਬਾਗਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਕਿ ਗੜਵੀ ਗੜਵੀ ਦੁੱਧ ਨਾਲ ਭਰ ਗਿਆ ਦੇਗਾ ਪਿੱਤਲ ਦਾ, ਸ਼ਹਿਰੋਂ ਲਿਆਂਦੇ ਦੁੱਧ 'ਚ ਕਿੱਥੋਂ ਖੋਆ ਨਿਕਲਦਾ। ਕਿ ਗੜਵੀ ਗੜਵੀ ਦੁੱਧ ਨਾਲ ਭਰ ਗਿਆ ਦੇਗਾ ਪਿੱਤਲ ਦਾ, ਸ਼ਹਿਰੋਂ ਲਿਆਂਦੇ ਦੁੱਧ 'ਚ ਕਿੱਥੋਂ ਖੋਆ ਨਿਕਲਦਾ। ਕਿ ਖਾ ਕੇ ਵੇਖੀਂ ਕਿੰਨਾ ਲੱਗਦਾ ਫਰਕ ਸਵਾਦਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਬਾਪੂ ਜੀ, ਰੀਤ ਰਿਵਾਜਾਂ ਦੀ ਗੱਲ ਆ ਗਈ, ਪਿੰਡਾਂ ਦੇ ਮੋਹ ਪ੍ਰੇਮ ਦੀ ਗੱਲ ਆ ਗਈ, ਦੁੱਖ ਸੁੱਖ ਦੇ ਵਿੱਚ ਸਾਡੇ ਪਿੰਡ ਭਾਈਚਾਰਕ ਸਾਂਝ ਹੁੰਦੀ ਆ ਨਾ, ਸਾਰੇ ਜਾਂਦੇ ਨੇ ਦੁੱਖਾਂ ਸੁੱਖਾਂ ਦੇ ਵਿੱਚ ਵੀ ਆ ਨਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੀ। ਖੇਤਾਂ ਦੇ ਵਿੱਚ ਵੀ ਕੰਮ ਕਰਾਉਂਦੇ ਨੇ, ਜਿਹਨੂੰ ਕਹਿੰਦੇ ਬੀੜੀ ਆ ਨਾ ਸਾਡੀ ਸਿਰ ਚੜ੍ਹ ਗਈ ਤੁਹਾਡੇ ਜੀ। ਤੇ ਵਿਆਹ ਸ਼ਾਦੀਆਂ ਲਈ ਵੀ ਸ਼ਹਿਰੋਂ ਕੋਈ ਦੁੱਧ ਨਹੀਂ ਆਉਂਦਾ ਹੁੰਦਾ, ਜਾਂਦੇ ਨੇ ਗੜਵੀ ਗੜਵੀ ਦੇ ਕੇ ਆਉਂਦੇ ਨੇ। ਤੇ ਉਸੇ ਤਰ੍ਹਾਂ ਬਾਪੂ ਜੀ ਅੱਜ ਕੱਲ੍ਹ ਵੀ ਪਿੰਡਾਂ ਦੇ ਵਿੱਚ ਮਾਹੌਲ ਚੱਲ ਰਿਹਾ ਹੈਗਾ?
ਬਾਈ, ਇੱਥੇ ਤਾਂ ਬਹੁਤ ਜ਼ਿਆਦਾ ਭਾਈਚਾਰਾ ਵਾ। ਹੁਣ ਚੋਣਾਂ ਲੰਘ ਗਈਆਂ, ਚੋਣਾਂ ਵੇਲੇ ਕੋਈ ਕਿਸੇ ਨੂੰ ਵੋਟ ਪਾਵੇ, ਕੋਈ ਗੁੱਸਾ ਨਹੀਂ ਕਰਦਾ ਕਿਸੇ ਤੇ। ਭਾਈਚਾਰਾ ਆਪਸ ਵਿੱਚ ਹੀ ਇੰਨਾ ਵਾ। ਪਿੰਡ ਦੇ ਵਿਕਾਸ ਦੀ ਜਦੋਂ ਗੱਲ ਆਉਂਦੀ ਆ ਤਾਂ ਸਾਰੇ ਲੋਕ ਇਕੱਠੇ ਹੋ ਜਾਂਦੇ ਆ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ। ਕੋਈ ਸਾਂਝਾ ਕੰਮ ਹੋਵੇ, ਜਿਵੇਂ ਸਾਨੂੰ ਗੁਰੂ ਘਰ ਸੇਧ ਦਿੰਦਾ ਇੱਕ ਬਈ ਇੱਕ ਜਾਤ ਪਾਤ ਤੋਂ ਉੱਪਰ ਉੱਠ ਕੇ ਅਸੀਂ ਇੱਕ ਗੁਰਦੁਆਰਾ ਸਾਹਿਬ ਰੱਖਿਆ ਵਾ। ਬਾਕੀ ਹੋਰ ਸਾਰੇ ਪਿੰਡ ਦੇ ਵਿਕਾਸ ਕੰਮ ਹੋਏ ਆ, ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਹੋਏ ਆ। ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ ਇੱਥੇ, ਕੋਈ ਮਤੇ ਨਹੀਂ ਪਾਉਂਦੇ ਵੀ ਅਸੀਂ ਤਾਂ ਝੋਨੇ ਦੇ ਇੰਨੇ ਦੇਵਾਂਗੇ ਜਾਂ ਇੰਨੇ ਦੇਵਾਂਗੇ। ਬਹੁਤ ਵਧੀਆ ਵਿਕਾਸ ਤੇ ਬਹੁਤ ਵਧੀਆ ਭਾਈਚਾਰਾ ਬਣਾ ਕੇ ਰਹਿ ਰਹੇ ਨੇ।
ਬਾਪੂ ਜੀ, ਜਿਵੇਂ ਪੰਜਾਬ ਦੇ ਬਹੁਤ ਸਾਰੇ ਪਿੰਡ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਜਿਵੇਂ ਪਿੰਡ ਦੇ ਵਿੱਚ ਵੱਖੋ ਵੱਖ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਹੁੰਦੀਆਂ, ਪਾਰਟੀ ਬਾਜ਼ੀਆਂ ਹੁੰਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਾਰਟੀ ਬਾਜ਼ੀਆਂ ਪਿੱਛੇ ਲੜਦੇ ਨੇ? ਆਪ ਲੀਡਰ ਸਾਰੇ ਇਕੱਠੇ ਹੁੰਦੇ ਨੇ ਤੇ ਸਾਨੂੰ ਤੇ ਆਪਸ ਇੱਕੋ ਮਾਂ ਦੀ ਕੁੱਖੋਂ ਜੰਮੇ ਭਰਾਵਾਂ ਨੂੰ ਲੜਾਈ ਜਾਂਦੇ ਰਹਿੰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਈ, ਉਹਨਾਂ ਨੂੰ ਸੁਨੇਹਾ ਮੈਂ ਇਹ ਦੇਣਾ ਚਾਹੁੰਦਾ ਵੀ ਕਿਸੇ ਵੀ ਪਾਰਟੀ ਦੇ ਕਿਸੇ ਲੀਡਰ ਦੇ ਆਖੇ ਨਾ ਲੱਗੋ। ਜੇ ਤੁਸੀਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹੋ, ਆਪਦੇ NRI ਭਰਾਵਾਂ ਦੀ ਹੈਲਪ ਦੇ ਨਾਲ ਆਪਦੇ ਪਿੰਡ ਦਾ ਵਿਕਾਸ ਕਰੋ। ਲੀਡਰਾਂ ਨੂੰ ਸਵਾਲ ਕਰੋ ਆਇਆਂ ਨੂੰ ਵੀ ਤੁਸੀਂ ਸਾਡੇ ਪਿੰਡ ਲਈ ਕੀ ਕਰ ਰਹੇ ਹੋ।
ਬਿਲਕੁਲ ਜੀ। ਬਾਪੂ ਜੀ, ਜਿਵੇਂ ਆਪਣਾ ਪਿੱਛੇ ਜੀ ਕਿਸਾਨੀ ਸੰਘਰਸ਼ ਚੱਲਿਆ, ਚੱਲਿਆ ਨਾ ਜੀ, ਬਹੁਤ ਸਾਰੇ ਕਿਸਾਨ ਭਰਾ ਸਾਡੇ ਸ਼ਹੀਦ ਵੀ ਹੋਏ। ਪਿੰਡ ਚੱਕਰ ਦੀ ਕਿਸਾਨ ਮਜ਼ਦੂਰ ਸੰਘਰਸ਼ ਨੂੰ ਕਿੰਨੀ ਕੁ ਦੇਣ ਹੈ ਜੀ?
ਬਹੁਤ ਵੱਡੀ ਦੇਣ ਆ ਜੀ ਪਿੰਡ ਚੱਕਰ ਦੀ ਤਾਂ। ਜਿੰਨੇ ਨੌਜਵਾਨ ਸੀਗੇ ਵੱਧ ਤੋਂ ਵੱਧ ਉਹ ਗਏ, ਉਹ ਉੱਥੇ ਬੈਠੇ ਰਹੇ 6-6 ਮਹੀਨੇ, 7-7 ਮਹੀਨੇ।
ਸਾਡੇ ਮਾਵਾਂ ਵੀ ਗਈਆਂ ਨੇ ਪਿੰਡ 'ਚ?
ਮਾਵਾਂ ਵੀ ਗਈਆਂ। ਕਿੰਨਾ ਯੋਗਦਾਨ, ਵੱਧ ਤੋਂ ਵੱਧ ਯੋਗਦਾਨ ਪਾਇਆ ਲੋਕਾਂ ਨੇ। ਪੂਰੇ ਵੱਧ ਚੜ੍ਹ ਕੇ ਬਜ਼ੁਰਗ ਵੀ ਸਾਡੇ ਗਏ। ਆਹ ਸਾਰੇ ਨੌਜਵਾਨ ਮੁੰਡੇ 6-6 ਮਹੀਨੇ ਨਹੀਂ ਘਰੇ ਵੜੇ।
ਠੀਕ ਹੈ। ਸੋ ਜਿਵੇਂ ਬਾਈ ਕਹਿੰਦੇ ਨੇ ਪੰਜਾਬ ਦੀ ਜਵਾਨੀ ਹੈ ਨਾ, ਅੱਜ ਕੱਲ੍ਹ ਫੋਨਾਂ ਤੇ ਲੱਗੀ ਹੋਈ ਹੈ, ਜਿਵੇਂ ਚਿੱਟੇ ਹਰੇ ਦਾ ਕਹਿੰਦੇ ਨਸ਼ਾ ਲੱਗਿਆ ਹੋਇਆ ਹੈਗਾ ਹਨਾ, ਹਰਾ ਫੇਸਬੁੱਕ ਲਾ ਲਈਏ ਨਹੀਂ, ਹਰਾ ਕਹਿੰਦੇ WhatsApp, ਜਿਹੜੇ ਸੋਸ਼ਲ ਮੀਡੀਆ ਦਾ ਬੜਾ ਨਸ਼ਾ ਲੱਗਿਆ ਹੋਇਆ ਤੇ ਰੁਜ਼ਗਾਰ ਵੀ ਨਹੀਂ ਮਿਲ ਰਿਹਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਾਈ?
ਠੀਕ ਆ ਨਾ, ਤੇ ਆਪਣੇ ਪਿੰਡ ਦੇ ਲਈ ਵਧੀਆ ਕੰਮ ਕਰੋ ਤੇ ਪਾਰਟੀ ਵਿੱਚ ਪਾਸੇ ਹਟ ਕੇ ਪਿੰਡ ਦਾ ਵਿਕਾਸ ਕਰੋ ਤੇ ਨਸ਼ੇ ਪੱਤੇ ਤੋਂ ਵੱਧ ਤੋਂ ਵੱਧ ਬਚੋ ਤੇ ਆਪਣੇ ਸਰੀਰ ਆ ਉਹ
ਤੇ ਸਰੀਰ ਦੇ ਨਸ਼ੇ ਰੋਕੇ। ਜਿੰਮ ਜੁਮ ਆਪਣੇ ਪਿੰਡ ਦੇ ਵਿੱਚ ਹੈਗੀ ਹੈ ਜੀ?
ਹਾਂ, ਜਿੰਮ ਸਾਡੇ ਹੈਗੀ।
ਸ਼ਾਮ ਨੂੰ ਪੂਰੀ ਮਹਿਫਲ ਲੱਗਦੀ ਹੈ ਜੀ ਗਰਾਊਂਡ ਦੇ ਵਿੱਚ ਸਾਡੇ ਨੌਜਵਾਨ ਭਰਾਵਾਂ ਦੀ। ਕਹਿੰਦਾ ਕਿਤੇ ਸੀ ਸ਼ਹੀਦਾਂ ਮੈਨੂੰ ਗੈਰਾਂ ਤੋਂ ਬਚਾਇਆ, ਕਿਤੇ ਸੀ ਸ਼ਹੀਦਾਂ ਮੈਨੂੰ ਗੈਰਾਂ ਤੋਂ ਬਚਾਇਆ, ਅੱਜ ਆਪਣੇ ਹੀ ਰਹਿੰਦੇ ਮੈਨੂੰ ਲੁੱਟਦੇ, ਕੁਰਸੀ ਤੇ ਬਹਿ ਕੇ ਜਿਹੜੇ ਮੈਨੂੰ ਆਪਣੇ ਹੀ ਰਹਿੰਦੇ ਹੈਗੇ ਲੁੱਟਦੇ। ਪਾਉਣੀ ਸੀਗੀ ਮਾਂ ਤੇ ਅਮਰੀਕਾ ਤੇ ਕੈਨੇਡਾ ਤਾਈਂ, ਖਾਬ ਸਾਰੇ ਦਿਸਦੇ ਨੇ ਟੁੱਟਦੇ, ਕਿ ਖਾਬ ਸਾਰੇ ਦਿਸਦੇ ਨੇ ਟੁੱਟਦੇ। ਕਹਿੰਦਾ ਲੋਕਾਂ ਉੱਤੇ ਕਲਮਾਂ ਦੇ ਹੁੰਦੇ ਨਾ ਅਸਰ, ਛੱਡ ਲਵਪ੍ਰੀਤ ਲਿਖੀ ਕੋਈ ਕਿਤਾਬ ਨਾ, ਆਖਰੀ ਸਾਹਾਂ ਤੇ ਬਸ ਆ ਗਏ ਮੇਰੇ ਸ਼ੇਰਾ, ਗੱਲਾਂ ਸੁਪਨੇ 'ਚ ਹੋਈਆਂ ਸੀ ਪੰਜਾਬ ਨਾ। ਆਖਰੀ ਸਾਹਾਂ ਤੇ ਬਸ ਆ ਗਏ ਮੇਰੇ ਸ਼ੇਰਾ, ਗੱਲਾਂ ਸੁਪਨੇ 'ਚ ਹੋਈਆਂ ਸੀ ਪੰਜਾਬ ਨਾ। ਸੋ ਪੰਜਾਬ ਨੂੰ ਹੌਸਲਾ ਮਿਲਦਾ ਹੋਣਾ, ਕਿੱਥੋਂ ਹੌਸਲਾ ਮਿਲਦਾ ਹੋਣਾ? ਪਿੰਡ ਚੱਕਰ, ਇਹੋ ਜਿਹੇ ਪਿੰਡਾਂ ਨੂੰ ਦੇਖ ਕੇ ਜਿੱਥੇ ਅੱਜ ਵੀ ਸੱਭਿਆਚਾਰ, ਮੋਹ, ਪ੍ਰੇਮ, ਨੌਜਵਾਨੀ, ਕਿਸਾਨ, ਮਜ਼ਦੂਰ ਭਰਾਵਾਂ ਦਾ ਪਿਆਰ ਅੱਜ ਵੀ ਬਚਿਆ ਹੋਇਆ ਹੈ। ਤੇ ਕਈਆਂ ਨੂੰ ਖੌਫ ਵੀ ਪੈਂਦਾ ਹੋਣਾ ਵੀ ਇਹੋ ਜਿਹੇ ਪਿੰਡ ਸਿਆਣੇ ਹੋਈ ਜਾਂਦੇ ਨੇ। ਖੌਫ ਖਤਰਾ ਕਿਹਨਾਂ ਨੂੰ ਬਣਦਾ ਹੋਣਾ? ਲੀਡਰਾਂ ਨੂੰ, ਜਿਹੜੇ ਕੁਰਸੀ ਤੇ ਬਹਿ ਕੇ ਇੱਕੋ ਮਾਂ ਦੀ ਕੁੱਖੋਂ ਜੰਮੇ ਭਰਾਵਾਂ ਨੂੰ ਆਪਸ ਵਿੱਚ ਲੜਾਉਂਦੇ ਨੇ ਕਿ ਸਾਡੇ ਨੌਜਵਾਨ ਕਿਸਾਨ ਮਜ਼ਦੂਰ ਭਰਾ ਇਕੱਠੇ ਹੋਈ ਜਾਂਦੇ ਨੇ। ਸੋ ਬਣੇ ਰਹੋ ਪਿੰਡਾਂ ਵਿੱਚੋਂ ਪਿੰਡ ਪੇਜ ਦੇ ਨਾਲ। ਸਤਿ ਸ਼੍ਰੀ ਅਕਾਲ। ਹਾਂਜੀ, ਅਸੀਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਂਦੇ ਹਾਂ ਤੇ ਪਿੰਡਾਂ ਦੇ ਵਿੱਚ ਵੇਖਦੇ ਹਾਂ ਕਿ ਧਾਰਮਿਕ ਗੁਰਦੁਆਰੇ ਸਥਾਨ, ਮੰਦਿਰ, ਮਸੀਤਾਂ, ਡੇਰੇ ਬਹੁਤ ਹੀ ਜ਼ਿਆਦਾ ਬਣਾਏ ਹੁੰਦੇ ਨੇ ਤੇ ਬਹੁਤ ਹੀ ਸ਼ਾਨਦਾਰ ਬਣਾਏ ਹੁੰਦੇ ਨੇ, ਵੱਡੇ ਵੱਡੇ ਬਣਾਏ ਹੁੰਦੇ ਨੇ। ਉਹ ਅਸੀਂ ਕਿਹਨਾਂ ਨੇ ਬਣਾਏ ਹੁੰਦੇ ਨੇ? ਅਸੀਂ ਲੋਕਾਂ ਨੇ ਬਣਾਏ ਹੁੰਦੇ ਨੇ, ਬਿਨਾਂ ਸਰਕਾਰੀ ਗ੍ਰਾਂਟ ਤੋਂ ਬਣਾਏ ਹੁੰਦੇ ਨੇ। ਪਰ ਉੱਥੇ ਜੇ ਅਸੀਂ ਦੂਜੇ ਪਾਸੇ ਦੇਖੀਏ, ਪਿੰਡਾਂ ਦੇ ਗਰਾਊਂਡ, ਸਕੂਲ ਵੇਖੀਏ, ਉਹ ਅਸੀਂ ਬਹੁਤ ਹੀ ਘਟੀਆ ਬਣਾਏ ਵੀ ਨਹੀਂ ਹੁੰਦੇ ਤੇ ਬਣਾਉਂਦੇ ਵੀ ਨਹੀਂ। ਕਿਉਂ ਨਹੀਂ ਬਣਾਉਂਦੇ? ਉਹਨਾਂ ਲਈ ਇੱਕ ਆਸ ਹੁੰਦੀ ਹੈ ਕਿ ਅਸੀਂ ਪਿੰਡ ਦਾ ਕੋਈ ਜੇ ਸਰਕਾਰੀ ਲੀਡਰ ਆਊਗਾ ਤਾਂ ਉਹ ਤੋਂ ਗ੍ਰਾਂਟ ਮੰਗਾਂਗੇ ਜੀ, ਸਾਡੇ ਪਿੰਡ ਨੂੰ ਸਕੂਲ ਦਿੱਤਾ ਜਾਵੇ ਜੀ, ਸਾਡੇ ਪਿੰਡ ਨੂੰ ਗਰਾਊਂਡ ਦਿੱਤਾ ਜਾਵੇ, ਸਾਡੇ ਪਿੰਡ ਨੂੰ ਜਿੰਮ ਦਿੱਤੀ ਜਾਵੇ। ਪਿੰਡ ਚੱਕਰ ਨੂੰ ਕਹਿੰਦੇ ਵਿਕਾਸ ਦੇ ਪੱਖੋਂ ਬਹੁਤ ਵਧੀਆ ਕਿਹਾ ਜਾਂਦਾ। ਉਸੇ ਤਰ੍ਹਾਂ ਪਿੰਡ ਚੱਕਰ ਦੀ ਹਰ ਗਲੀ ਦੇ ਵਿੱਚ ਅਸੀਂ ਗਏ, ਜਿੱਥੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਗਲੀਆਂ ਦੇ ਵਿੱਚ ਖੇਡਦੇ ਨੇ, ਹੋਰ ਬਹੁਤ ਸਾਰੇ ਪਿੰਡ ਦਾ ਦੌਰਾ ਕਰਦੇ ਨੇ। ਸਾਡੀ ਜਵਾਨੀ ਕਿਸਾਨੀ, ਛੋਟੇ ਛੋਟੇ ਬੱਚੇ ਮੋਬਾਈਲਾਂ ਦਾ ਸ਼ਿਕਾਰ ਹੋ ਚੁੱਕੇ ਨੇ। ਉਸੇ ਤਰ੍ਹਾਂ ਪਿੰਡ ਚੱਕਰ ਦੇ ਵਿੱਚ ਕੋਈ ਵੀ ਨੌਜਵਾਨ ਹਟ ਕੇ, ਬਹੁਤ ਘੱਟ ਕੇ ਮੋਬਾਈਲਾਂ ਤੋਂ। ਹਰੇਕ ਪਿੰਡ ਚੱਕਰ ਦੀ ਗਲੀ ਦੇ ਵਿੱਚ ਤੁਹਾਨੂੰ ਨੌਜਵਾਨ ਭਰਾ, ਹਰੇਕ ਭੈਣ ਸਾਡੀ ਬਾਕਸਿੰਗ ਦੀ ਪਲੇਅਰ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ, ਫੁੱਟਬਾਲ ਦਾ ਖਿਡਾਰੀ ਮਿਲੂਗਾ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ। ਪਿੰਡ ਚੱਕਰ ਦੀ ਹਰ ਗਲੀ ਦੇ ਵਿੱਚ ਹਰ ਕੋਨੇ ਤੇ ਇੱਕ ਖਿਡਾਰੀ, ਹਰ ਇੱਕ ਵਧੀਆ ਸੋਚ ਦਾ ਮਾਲਕ ਪਿੰਡ ਚੱਕਰ ਦਾ ਨੌਜਵਾਨ ਬਜ਼ੁਰਗ ਬੈਠਿਆ। ਪੰਜਾਬ ਦੀਆਂ ਗਲੀਆਂ, ਸੱਥਾਂ, ਪਿੱਪਲਾਂ, ਬੋਹੜਾਂ ਦੀ ਸਾਂਝ ਮੈਂ ਪਾ ਦਿਆਂ, ਜਿੰਨਾ ਕੁ ਬਚਿਆ ਪੰਜਾਬ ਮੈਂ ਵਿਖਾ ਦਿਆਂ, ਜਿੰਨਾ ਕੁ ਬਚਿਆ ਪੰਜਾਬ ਮੈਂ ਵਿਖਾ ਦਿਆਂ। ਸੋ ਪੰਜਾਬੀ ਸੱਭਿਆਚਾਰ ਦੀਆਂ ਯਾਦਾਂ ਦੇ ਵਰਕੇ ਤੁਹਾਡੇ ਨਾਲ ਪੰਜਾਬ ਦੇ ਪਿੰਡਾਂ ਦੀ ਸਾਂਝ ਪਾ ਰਹੇ ਹਾਂ। ਬਾਈ ਅਮਰਜੀਤ ਲਖਾਰੀ ਜੋ ਯੂਕੇ ਦੇ ਵਿੱਚ ਬੈਠੇ ਨੇ, ਉਹਨਾਂ ਨੇ ਉਪਰਾਲਾ ਕੀਤਾ, ਬਹੁਤ ਹੀ ਵਧੀਆ ਸੋਚ ਦੇ ਮਾਲਕ ਨੇ ਕਿ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਜਾਓ, ਪਿੰਡ ਦੀਆਂ ਸਾਂਝਾਂ, ਪਿੰਡ ਦੇ ਪਿੱਪਲ, ਬੋਹੜਾਂ, ਸੱਥਾਂ ਦਿਖਾਓ, ਕਿਹੋ ਜਿਹੇ ਪਿੰਡ ਦੀ ਤਰੱਕੀਆਂ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਕਹੇ ਕਿ ਸਾਡੇ ਪੰਜਾਬ ਦੇ ਪਿੰਡ ਇਹੋ ਜਿਹੇ ਹੁੰਦੇ ਸੀ। ਸੋ ਧੰਨਵਾਦ, ਬਣੇ ਰਹੋ ਪੰਜਾਬ ਦੇ ਪਿੰਡਾਂ ਵਿੱਚੋਂ ਪਿੰਡ ਪੇਜ ਦੇ ਨਾਲ।